ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਘੜਕਾ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਚੋਹਲਾ ਸਾਹਿਬ ਤੋਂ ਦੋਸਤੋ ਬਿਲਕੁਲ ਨਜ਼ਦੀਕ ਆ ਪਿੰਡ ਘੜਕਾ, ਚੰਬਾ ਪਿੰਡ ਥੋੜੀ ਦੂਰੀ ਤੇ ਆ। ਵੀਰ ਅੰਮ੍ਰਿਤ ਦੇ ਕੋਲੇ ਆਏ ਆ ਦੋਸਤੋ। ਪਹਿਲਾਂ ਵੀ ਕਾਫੀ ਵੀਡੀਓ ਆਪਾਂ ਤੁਹਾਨੂੰ ਦਿਖਾਈਆਂ ਨੇ ਇਸ ਘਰੋਂ। ਪਸ਼ੂ ਵਪਾਰ ਦਾ ਕੰਮ ਆ ਵੀਰ ਦਾ, ਵਿਕਰੀ ਵਾਲੇ ਪਸ਼ੂ ਇਸੇ ਤਰ੍ਹਾਂ ਰੂਟੀਨ ਦੇ ਵਿੱਚ ਆਉਂਦੇ ਆ। ਅੱਜ ਦੋਸਤੋ ਟੋਟਲ 3 ਨਗ ਤੁਹਾਨੂੰ ਦਿਖਾਉਣੇ ਆ। ਇੱਕ ਝੋਟੀ ਤੁਹਾਨੂੰ ਇਹ ਨੀਲੀ ਦੇ ਵਿੱਚ ਦੋਸਤੋ, ਨੀਲੀ ਰਾਵੀ ਦੇ ਵਿੱਚ, ਕੋਈ ਵੀਰ ਪੰਜ ਕਲਿਆਣੀ ਮੰਨ ਕੇ ਵੀ ਸੌਦਾ ਕਰ ਸਕਦਾ। ਇਹ ਝੋਟੀ ਦਿਖਾ ਦਾਂਗੇ, ਗੱਭਣ ਤਿਆਰੀ ਤੇ ਆ ਦੋਸਤੋ। ਪੂਰੀ ਡਿਟੇਲ ਵੀਰ ਤੋਂ ਲੈ ਲਾਂਗੇ, ਅੰਮ੍ਰਿਤ ਤੋਂ। ਅੱਜ ਦੋਸਤੋ 16 ਜਨਵਰੀ ਨੂੰ ਇਹ ਆਪਾਂ ਕਵਰੇਜ ਕਰਦੇ ਆ, ਸਮਾਂ ਕੋਈ ਦੁਪਹਿਰ ਦੇ 2:30 ਵਜੇ ਦਾ। ਐਨੀਮਲ ਤੁਹਾਨੂੰ ਤਿੰਨ ਦਿਖਾਉਣੇ ਦੋਸਤੋ, ਤਿੰਨੇ ਐਨੀਮਲ ਜਿਹੜਾ ਵੀ ਖਰੀਦਦਾਰ ਵੀਰ ਨੂੰ ਜਿਹੜਾ ਵੀ ਪਸ਼ੂ ਪਸੰਦ ਆਊਗਾ, ਨਰਕ ਪਰਖਾ ਤਸੱਲੀ ਆ ਚੌਂ ਥਣਾਂ ਦੀ ਤਿੱਪ ਕੇ ਜੇਕਰ ਗੱਭਣ ਪਸ਼ੂ ਲੈ ਰਹੇ ਹੋ, ਜੇਕਰ ਸੂਇਆ ਸੂਇਆ ਪਸ਼ੂ ਲਾਉਂਗੇ ਦੋਸਤੋ ਤੇ ਆਪਦੀ ਦੋ ਡੰਗ ਚੋ ਕੇ ਤਸੱਲੀ ਕੋਈ ਵੀਰ ਕਰ ਸਕਦਾ ਘਰ ਆਣ ਕੇ। ਆਓ ਲੈਂਦੇ ਆ ਜਾਣਕਾਰੀ ਹਰ ਵਾਰ ਦੀ ਤਰ੍ਹਾਂ ਆਪਾਂ ਵੀਰ ਅਮਰ ਸਿੰਘ ਤੋਂ। ਸਭ ਤੋਂ ਪਹਿਲਾਂ ਵੀਰ ਅਮਰਤ, ਕੀ ਹਾਲ ਚਾਲ ਨੇ ਭਰਾ?
ਬਹੁਤ ਵਧੀਆ ਭਰਾ ਜੀ।
ਠੀਕ ਠਾਕ ਹੋ?
ਹਾਂਜੀ ਹਾਂਜੀ।
ਅੱਛਾ ਅਮਰਤ, ਪਸ਼ੂ ਅੱਜ ਆਪਣੇ ਕੋਲ ਟੋਟਲ 3 ਨੇ।
ਹਾਂਜੀ ਹਾਂਜੀ। ਤੋਕੜ ਵਹਿੜ ਆ ਤੇ ਇੱਕ ਗੱਬਣ ਝੋਟੀ ਆ ਤੇ ਇੱਕ ਗੱਬਣ ਵਹਿੜ ਆ।
ਹਾਂ, ਦੋ ਗੱਭਣ ਆ ਗਏ ਆ, ਇੱਕ ਤੋਕੜ ਆਪਣੇ ਕੋਲ ਵਹਿੜ ਆ ਗਈ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਆ।
ਹਾਂਜੀ ਹਾਂਜੀ।
ਤੇ ਚੰਗੇ ਆ ਪਸ਼ੂ ਚੋਣ ਚਾਣ ਦੇ ਵਿੱਚ?
ਹਾਂਜੀ ਹਾਂਜੀ ਵੀਰੇ।
ਤਿੱਪਣ ਤੁੱਪਣ ਵਧੀਆ ਇੱਕ ਨੰਬਰ?
ਐਨ ਪੋਲੇ ਵੀਰੇ।
ਠੀਕ ਆ।
ਹਾਂਜੀ।
ਲਓ ਵੀ ਦੋਸਤੋ, ਇੱਕ ਦੋਸਤੋ ਮੱਝ ਤੋਂ ਆਪਾਂ ਪਹਿਲਾਂ ਸ਼ੁਰੂਆਤ ਕਰਾਂਗੇ। ਮੱਝ ਚੰਗੀ ਆ, ਸੋ ਪਸੰਦ ਆਊਗੀ ਤੁਹਾਨੂੰ। ਬਾਕੀ ਪੂਰਾ ਸਟਰਕਚਰ, ਪੂਰੀ ਬਾਡੀ ਬਣਤਰ ਤੁਹਾਨੂੰ ਦਿਖਾ ਦਿੰਨੇ ਆ, ਪੂਰਾ ਵੇਰਵਾ ਲੈ ਲੈਂਦੇ ਆ। ਅੱਛਾ ਅਮਰਤ, ਇਹ ਕਿੰਨਵਾਂ ਸੂਆ ਸੂੰਦੀ ਅੱਗੇ ਆ?
ਦੂਜਾ ਵੀਰੇ।
ਦੂਜਾ।
ਹੂੰ।
ਤੇ ਦਿਨ ਹਜੇ ਕੋਈ ਕਿੰਨੇ ਕੁ ਸੰਭਾਵਨਾ ਹੈਗੀ ਲੈ ਜੇ?
ਵੀਰੇ ਲੈ ਜਾਊਗੀ ਇਹ 7-8 ਦਿਨ।
7-8।
ਹੂੰ, ਸ਼ਾਇਦ ਆਉਂਦੇ ਆ ਝੋਟੀ ਦੀ।
ਠੀਕ ਆ।
ਹਾਂਜੀ ਹਾਂਜੀ।
ਠੀਕ ਆ, ਦੂਜਾ ਸੂਆ ਕਰੈਕਟ ਜਿਹੜਾ?
ਹਾਂ ਹਾਂ, ਨੀਲੀ ਚ।
ਠੀਕ ਆ।
ਹਾਂਜੀ।
ਲਓ ਦੋਸਤੋ, ਦੂਜਾ ਸੂਆ ਜਿਹੜਾ ਸੂੰਦੀ ਆ, ਕੋਈ
ਦੁੱਧ 13-14 ਕਿਲੋ ਭਰਦੀ ਰਹੀ ਜਾਂਦੀ।
ਅੱਛਾ ਜੀ, ਹਫ਼ਤਾ ਕੁ ਸਮਾਂ ਹਜੇ ਕੱਢਦੀ ਆ।
ਹੂੰ।
ਠੀਕ ਆ ਜੀ, ਹਫ਼ਤਾ ਸਮਾਂ ਲੈ ਜੂ।
ਗੋਲ ਗੂਲ ਚੰਗੀ, ਸੰਭੀ ਪਲੀ ਵੇਖੋ ਕਿੰਨੀ।
ਹਾਂ ਨਹੀਂ, ਰਾਜੀ ਆ ਪੂਰੀ ਦੋਸਤੋ।
ਹੂੰ।
ਵੇਲ ਵੂਲ ਵੀ ਚਲੋ ਸੋਹਣੀ ਆ, ਹਾਈਟ ਮੀਡੀਅਮ ਤੱਕ ਕੇ ਕੋਈ ਵੀਰ ਸੌਦਾ ਕਰ ਲੇ, ਆਈਡੀਆ ਰੱਖ ਲਿਓ। ਮੀਡੀਅਮ ਹਾਈਟ ਆ, ਪਰ ਜਿੰਨੀ ਵੀ ਆ ਕਰਮਾਂ ਵਾਲੀ ਚੰਗੀ ਆ, ਪਲੀ ਸਭੀ ਚੰਗੀ ਆ। ਠੀਕ ਆ। ਸੋ ਪੂਰੀ ਗੋਲ ਆ, ਪਿੱਠ ਪੁੜੇ ਤੋਂ ਵੇਖੋ ਤੁਸੀਂ ਚੌੜਾਈ ਸੋਹਣੀ ਆ। ਤੇ ਬਾਕੀ ਮਾਰਕਿੰਗ ਜਿਹੜੀ ਆ ਓਵਰ ਵਾਈਟਨੈਸ ਥੋੜ੍ਹਾ ਹੈਗੀ ਆ, ਜਿਹੜੀ ਬਿਲਕੁਲ ਲੱਤਾਂ ਤੋਂ ਥੋੜ੍ਹੀ ਜਿਹੀ ਤਾਂਹ ਨੂੰ ਆ, ਸਫੇਦੀ ਥੋੜ੍ਹੀ ਜਿਹੀ ਹੈਗੀ ਆ। ਬਾਕੀ ਅੱਗੇ ਕੋਈ ਵੀਰ ਤੁਸੀਂ ਪੰਜ ਕਲਿਆਣੀ ਵਿੱਚ ਮੰਨ ਲਓ। ਠੀਕ ਆ ਜੀ। ਵੈਸੇ ਬਿੱਲੀ ਮਣਕੀ ਅੱਖ ਆ, ਮਾਰਕਿੰਗ ਕਰੈਕਟਰ ਜਿੰਨੇ ਵੀ ਆ ਉਹ ਤੁਹਾਡੇ ਸਾਹਮਣੇ ਆ। ਠੀਕ ਆ ਜੀ। ਬਿਲਕੁਲ ਸੂਹ ਤੇ ਨਿਸ਼ਾਨ ਵੀ ਹੈਗਾ, ਪੂਛ ਉੱਪਰ ਤੱਕ ਵਾਈਟ ਆ। ਸੋ ਅਡਰ ਬਣਾਉਣਾ ਜਿਹੜਾ ਦੋਸਤੋ ਤਕਰੀਬਨ ਅੱਧਿਓਂ ਜ਼ਿਆਦਾ ਅਡਰ ਜਿਹੜਾ ਬਣ ਕੇ ਤਿਆਰ ਆ। ਜੇਕਰ 5-7 ਦਿਨ ਕੱਢ ਗਈ ਤਾਂ ਲੇਵਾ ਹੋਰ ਬਣਾ ਲੂਗੀ। ਠੀਕ ਆ ਜੀ।
ਵੀਰ ਸਾਫ ਬਹੁਤ ਜ਼ਿਆਦੀ ਝੋਟੀ ਲੇਵੇ ਦੀ, ਐਨ ਇੱਕੋ ਜਿਹਾ ਪੱਧਰ ਲੇਵਾ, ਕੋਈ ਨਹੀਂ।
ਹਾਂ ਅੱਛਾ ਅਮਰਤ, ਆਈਡੀਆ ਹੈਗਾ ਵੀ ਕੋਈ 5-7 ਦਿਨ ਵੈਸੇ ਹੋ ਸਕਦਾ ਵੀ ਸਫ਼ਰ 'ਤੇ ਜਾਂਦੇ ਆ ਕੋਈ 2-4 ਦਿਨ ਤੇ ਸੂਪੇ।
ਵੀਰੇ ਅਜੇ ਪੂੜੇ ਨਹੀਂ ਸੁੱਟੇ ਝੋਟੀ ਨੇ, ਵੇਖੋ ਐਨ ਪੂਰੀ ਪਲੀ ਆ।
ਹਾਂ
ਹਾਂ, ਮਾਸਾ ਪੂੜਾ ਨਹੀਂ ਨਵਾਇਆ ਕੋਈ, ਪੂਰੀ ਪਲੀ ਵੱਡੀ ਝੋਟੀ ਆ, ਛੋਟੀ ਨਹੀਂ ਆ।
ਹਾਂ,
ਚਲੋ ਦੁੱਧ ਵੀ ਤੈਨੂੰ ਪਤਾ ਲਹੂ ਨਹੀਂ ਆਉਣਾ, ਦੁੱਧ 13-14 ਕਿਲੋ ਭਰੀ ਜਾਣਾ ਨਹੀਂ।
ਲਓ ਜੀ।
ਲਓ ਵੀ ਭਰਾਵੋ, ਇਹ ਝੋਟੀ ਆਈ ਆ ਵੀਰ ਦੇ ਕੋਲ ਅੱਜ ਵਿਕਾਊ ਵਿਕਰੀ ਦੇ ਲਈ ਅਵੇਲੇਬਲ ਆ। ਸੋ ਬਾਕੀ ਥਣ ਥੁਣ ਤੁਸੀਂ ਵੇਖ ਲਏ ਆ ਤਸੱਲੀ ਦੇ ਨਾਲ। ਥੋੜਾ ਜਿਹਾ ਖਿਲਾਰ ਕੇ ਆਪਾਂ ਹੋਰ ਤੁਹਾਨੂੰ ਥੋੜਾ ਜਿਹਾ ਨਜ਼ਦੀਕੀ ਤੋਂ ਦਿਖਾ ਦਿੰਨੇ ਆ, ਕਿਸੇ ਵੀਰ ਨੇ ਦੂਰੋਂ ਦਰਾਡਿਓਂ ਸੌਦਾ ਕਰਨਾ।
ਥਾਣ ਬਹੁਤ ਸੋਹਣਾ, ਪੂਰੀ ਵਧੀਆ ਟੌਪ ਦੀ ਝੋਟੀ ਆ, ਕਿਸੇ ਬੰਨੇ ਖੁੰਝੀ ਨਹੀਂ। 2-2.5 ਕਿੱਲੋ ਤੇ ਗਾੜੀ ਆਊ ਕਰਮਾਂ ਵਾਲੀ, ਜਿੰਨਾ ਲੇਵਾ ਸੋਹਣਾ ਲੱਗਾ।
ਲਓ ਜੀ, ਸੋ ਲੇਵਾ ਹਵਾਨਾ ਦੋਸਤੋ ਚੰਗਾ ਸਾਫ ਸੁਥਰਾ ਹੈ। ਥਣ ਥੁਣ ਬਹੁਤ ਸੋਹਣਾ, ਵਿੱਥ ਵਿਰਲ ਚਿੰਨੀ ਆ, ਕੋਈ ਚੱਪੇ ਚੱਪੇ ਦੇ ਥਣ ਤੇ ਵਿਰਲਾਂ ਬੁਰਲਾਂ ਸੋਹਣੀਆਂ ਨੇ।
ਥਾਣ ਚਿੱਟੇ ਆ ਗਏ, ਪੂਰੇ ਰੁਗ ਰੁਗ ਦਾ ਥਾਣ।
ਠੀਕ ਆ, ਤੇ ਝੋਟੀ ਪਸੰਦ ਆਊਗੀ ਤੁਹਾਨੂੰ, ਦੂਜਾ ਸੂਆ ਸੂੰਦੀ ਆ। ਤੇ ਅਮਰਤ ਕੀ ਕਰਦੇ ਆ ਡਿਮਾਂਡ ਇਹਦੀ ਫਿਰ?
ਵੀਰੇ ਮੁੱਲ ਤੇ 1.5 ਕਰਦੇ ਆ।
ਹਾਂ, ਲੈ ਦੇ ਕਿੱਥੋਂ ਕੁ ਤੱਕ?
ਹਾਂ ਵੀਰੇ 95 ਹੀ ਦੇ ਦਾਂ।
ਹਾਂ ਨਾ ਜਿਹੜੀ
ਹਾਂ, ਛੋਟ ਛੱਪਾ ਕਰਦਾ ਕੋਈ ਨਹੀਂ, 2-3 ਹਜ਼ਾਰ ਹੋਰ, 92 ਦੀ ਦੇ ਦਾਂਗੇ।
ਠੀਕ ਆ, 92 ਦੀ।
ਹਾਂ, ਚੰਗੀ ਆ ਝੋਟੀ, ਤੁਹਾਨੂੰ ਪਤਾ 14 ਕਿਲੋ ਦੁੱਧ ਭਰਦੀ ਰਹੀ ਆ, ਇਹਨਾਂ ਤੇ ਦਈ ਜਾਊਗੀ ਨਾਰਮਲ।
ਠੀਕ ਆ ਜੀ। ਲਓ ਵੀ ਭਰਾਵੋ, 92,000 ਦੀ ਵੀਰਾਂ ਦਾ ਵੀ ਹਾਂ ਨਾ ਜਿਹੜੀ ਲਾਸਟ 92,000 ਦੀ ਦੇਵਾਂਗੇ। ਠੀਕ ਆ ਜੀ।
ਬੋਲੀ ਜ਼ਿਆਦੀ ਚੰਗੀ ਝੋਟੀ।
ਹਾਂ ਠੀਕ ਆ ਜੀ, ਕੋਈ ਨਾ। ਠੀਕ ਆ, ਮੱਝ ਚੰਗੀ ਆ ਦੋਸਤੋ, ਜ਼ਰੂਰ ਕੋਈ ਵੀਰ ਹੱਥ ਪਾ ਲਿਓ ਜਿਹੜੇ ਵੀਰ ਨੂੰ ਪਸੰਦ ਆਊਗੀ, ਤਸੱਲੀ ਤੁਸੀਂ ਕਰ ਲਿਓ।
ਗੋਲ ਗੂਲ ਬਹੁਤ ਜ਼ਿਆਦੀ ਆ।
ਠੀਕ ਆ, ਬਾਕੀ ਸਟਰਕਚਰ ਸੋਹਣਾ, ਗੁਲਾਈ ਗਲੂਈ ਪੂਰੀ ਆ, ਰਾਜੀ ਚੰਗੀ ਆ, ਵਜਨ ਵੁਜਨ ਚੰਗਾ।
ਹਾਂਜੀ,
ਠੀਕ ਆ, ਸੋ ਅੱਖਾਂ ਅੱਖਾਂ ਵੀ ਬਿਲਕੁਲ ਬਿੱਲੀਆਂ ਮਣਕੀਆਂ ਅੱਖਾਂ ਤੇ
ਪੂਰੀ ਟੌਪ ਦੀ ਝੋਟੀ ਆ।
ਵਧੀਆ ਨਾ ਆਪਣੀ ਤਸੱਲੀ ਪੂਰੀ।
ਹਾਂਜੀ ਹਾਂਜੀ ਹਾਂਜੀ, ਪੂਰੀ ਵੀਰੇ ਆਪਦੀ ਤਸੱਲੀ ਕਰੇ ਵੀਰ ਕੋਈ ਤੇ।
ਹਾਂ
ਥਣ ਵੇਖੋ, ਤੁਹਾਨੂੰ ਪਤਾ ਤਿੱਪਣਾਂ ਵਾਲੇ ਡੰਗਰ ਦਾ ਉਦਾਂ ਹੀ ਪਤਾ ਲੱਗ ਜਾਂਦਾ ਥਣ ਕਿੱਡਾ ਸੋਹਣਾ, ਪੋਲੀ ਆ ਰੂੰ ਵਾਂਗੂ।
ਠੀਕ ਹੈ ਜੀ। ਅੱਛਾ ਅਮਰਤ, ਅਗਲੇ ਪਾਸੇ ਜਿਹੜੇ ਇਹ ਐਨੀਮਲ ਆ ਗਏ ਆਪਣੇ ਕੋਲ, ਆ ਗੱਬਣ ਵੈੜ ਪਹਿਲਾਂ ਦਿਖਾ ਦਈਏ।
ਹਾਂਜੀ ਹਾਂਜੀ, ਇਹ ਤੀਜੇ ਸੂਏ ਸੂਣੀ ਵੀਰੇ।
ਤੀਜਾ ਸੂਆ, ਹਾਈਟ ਦਰਮਿਆਨੀ ਹੈ ਨਾ।
ਹਾਂਜੀ ਹਾਂਜੀ, ਹਾਂ ਮੀਡੀਅਮ ਹਾਈਟ ਦੀ।
ਹਾਂ, ਮਧਰੀ ਡੌਲੀ ਵਾਲੀ, ਜੇ ਮਧਰੀ ਡੌਲੀ ਵਾਲੇ ਮੱਝਾਂ ਵੇਖਦੇ ਆਪਾਂ ਵੀ ਬਿਲਕੁਲ ਛੋਟੀਆਂ ਲੱਤਾਂ ਦੋਸਤੋ ਤੇ ਮੀਡੀਅਮ ਜੀ ਹਾਈਟ ਆ, ਦਰਮਿਆਨੀ ਹਾਈਟ ਆ।
ਹਾਂ ਹਾਂ,
ਬਾਕੀ ਵਜਨ ਲੋਡ ਬਹੁਤ ਜ਼ਿਆਦਾ, ਪਲੀ ਪੁਲੀ ਚੰਗੀ ਆ, ਵਜਨ ਬਹੁਤ ਆ। ਪੇਟ ਵਾਲੇ ਪਾਸੋਂ ਵੇਖੋਗੇ ਬਿਲਕੁਲ ਭਾਰਾ ਪੇਟ ਆ। ਤੇ ਗੱਬਣ ਆ ਤਿਆਰ, ਮੈਨੂੰ ਲੱਗਦਾ ਲੈ ਜੂ 5-4 ਅਜੇ ਦਿਨ,
5 ਕੁ ਦਿਨ ਖੜੂ ਵੀਰੇ ਮਾਹੀ, ਤਿਆਰੀ ਚ ਹੀ ਆ ਹੁਣ ਤੇ।
5 ਕੁ ਦਿਨ ਲੈ ਜੂਗੀ। ਸੂਆ ਤੀਜਾ ਕਿ ਚੌਥਾ? ਤੀਜਾ।
ਤੀਜਾ ਤੀਜਾ ਵੀਰੇ।
ਅੱਛਾ
ਚੰਗੀ ਆ, ਜਿੰਨੀ ਵੀ ਸੋਹਣੀ ਆ,
ਲਓ ਜੀ। ਸੋ ਦੋਸਤੋ ਹਾਈਟ ਪਹਿਲਾਂ ਆਪਾਂ ਜ਼ਿਕਰ ਕਰਤਾ, ਹਾਈਟ ਮੀਡੀਅਮ ਦਰਮਿਆਨੀ ਹਾਈਟ ਆ, ਦੂਰੋਂ ਨੇੜਿਓਂ ਕਿਸੇ ਨੇ ਸੌਦਾ ਕਰਨਾ ਆਈਡੀਆ ਰੱਖ ਕੇ ਕਰਿਓ, ਹਾਈਟ ਮੀਡੀਅਮ ਜੀ ਆ। ਬਾਕੀ ਲੇਵਾ ਹਵਾਨਾ ਚੰਗਾ ਸੋਹਣਾ ਬਣਾਊਗੀ, ਜਿਹੜੇ ਹਿਸਾਬ ਨਾਲ ਵਜਨ ਵੁਜਨ ਆਪਾਂ ਦੇਖ ਰਹੇ ਆ ਵੀ ਪੂਰੀ ਭਾਰੀ ਆ, ਵਜਨ ਲੋਡ ਪੂਰਾ ਵੈੜ ਦਾ, ਗਾਂ ਦਾ। ਤੇ ਕੋਈ 5-4 ਦਿਨ ਵੀ ਕੱਢ ਗਈ, ਹਫਤਾ ਵੀ ਕੱਢ ਗਈ, ਤੇ ਉਮੀਦ ਕਰਾਂਗੇ ਦੋਸਤੋ ਸੋਹਣਾ ਆਰਡਰ ਬਣਾ ਲੂਗੀ।
ਉਵੇਂ ਧੀਰੀ ਆ, ਜਿੱਧਰ ਨੂੰ ਮਰਜ਼ੀ ਲਈ ਫਿਰ ਕਰਮਾਂ ਵਾਲੀ।
ਸੋ ਥਣ ਵੀ ਜਿਹੜਾ ਪੂਰਾ ਹੱਥੀ ਚਵਾਈ ਵਾਲਾ ਥਣ ਆ, ਕੋਈ ਛੋਟਾ ਜਿਹਾ ਨਹੀਂ, ਹੱਥੀ ਚਵਾਈ ਵਾਲਾ ਥਣ ਆ।
ਪੂਰਾ ਵਧੀਆ ਥਣ।
ਆਹ ਲਓ ਜੀ।
ਠੀਕ ਆ। ਅਮਰਤ, ਕੀ ਡਿਮਾਂਡ ਕਰਾਂਗੇ ਇਹਦੀ ਫਿਰ, ਮੰਗ ਕੀ ਰੱਖੀ ਹੈ?
ਵੀਰੇ ਮੁੱਲ ਤੇ 35,000 32 ਚ ਕਰਦਾ ਮਨ ਤਾਂ।
32 ਚੋਂ?
ਹੂੰ।
ਲਓ ਜੀ, 35,000 ਡਿਮਾਂਡ ਆ ਦੋਸਤੋ, 32,000 ਦੇ ਵਿੱਚੋਂ ਥੋੜਾ ਬਹੁਤਾ ਕੋਈ ਛੋਟ ਛੱਪਾ ਹੋ ਜਾਊਗਾ।
ਦੁੱਧ 13-14 ਕਿਲੋ ਦਈ ਜਾਣਾ ਇਹਨੇ ਕਰਮਾਂ ਵਾਲੀ।
ਹਾਂ, ਠੀਕ ਆ।
ਹਾਂ, ਤੁਹਾਨੂੰ ਪਤਾ ਗਾਂ ਨੂੰ ਜਿੰਨਾ ਪਾਲਾ ਓਨਾ ਚੋਲਾ।
ਹੂੰ ਹੂੰ ਲਓ ਜੀ,
ਵਿਰਲਾਂ ਉਰਲਾਂ ਬਹੁਤ ਚੰਗੀਆਂ।
ਬਿਲਕੁਲ ਜੀ। ਸੋ ਥੋੜਾ ਜਿਹਾ ਹੋਰ ਆਪਾਂ ਨੇੜੇ ਤੋਂ ਦੋਸਤੋ ਤੁਹਾਨੂੰ ਦਿਖਾ ਦਿੰਦੇ ਹਾਂ, ਥਣ ਜ਼ਰੂਰ ਇੱਕ ਵਾਰੀ ਤਸੱਲੀ ਨਾਲ ਦੇਖ ਲਓ। ਤੇ ਦਿਨ ਕੱਢ ਜੂਗੇ ਜੇ 5 6 7 ਦਿਨ, ਹਫਤਾ ਆਈਡੀਆ ਮੰਨ ਕੇ ਕੋਈ ਸੌਦਾ ਕਰ ਲੇ, ਠੀਕ ਆ। ਸੋ ਵਜਨ ਭੋਜਨ ਚੰਗਾ, ਬਾਕੀ ਸੰਭੀ ਸੁੰਭੀ ਚੰਗੀ ਆ, ਭਾਰੀ ਆ ਪੂਰੇ ਵਜਨ ਵਾਲੇ ਪਾਸਿਓਂ ਵੇਖੀਏ ਤੇ।
ਹੂੰ।
ਤੇ 32,000 ਚ ਛੋਟ ਛੱਪਾ। ਆ ਗਈ ਆਪਣੇ ਕੋਲ ਤੋਕੜ।
ਹਾਂਜੀ ਹਾਂਜੀ ਵੀਰੇ।
ਅੱਛਾ ਅਮਰਤ, ਇਹਦੀ ਡਿਟੇਲ ਕੀ ਹੈ? ਤੋਕੜ ਆ, ਕਿੰਨੇ ਕੁ ਮਹੀਨਿਆਂ ਦੀ ਸੂਈ ਹੋਊਗੀ ਕਿ ਗੱਭਣ ਵੀ ਅੱਗੇ ਬਣੀ ਵੀ ਆ?
ਵੀਰੇ ਉਹ ਤੇ ਆਂਦੇ ਆ ਮਹੀਨਾ ਕੀ ਹੋਇਆ ਸੂਈ ਨੇ, ਤੁਸੀਂ ਡੇਢ ਦਾ ਮਾਰਨ ਲੱਗੇ ਸੌਦਾ ਕਰੇ ਕੋਈ।
ਡੇਢ ਕੁ ਮਹੀਨਾ ਹੋ ਗਿਆ ਸੂਈ ਨੂੰ।
ਹਾਂ, ਸਾਂਭੀ ਨਹੀਂ ਕਿਸੇ ਨੇ, ਵੈੜ ਖਰੀ ਏਦਾਂ।
ਹਾਂ, ਬੱਚੇ ਤੋਂ ਬਿਨਾਂ ਹੀ ਆ।
ਚੋ ਬਣਾ ਬੱਚਿਆਂ ਬਿਨਾਂ।
ਠੀਕ ਆ।
ਰਾਜੀ ਰੂਜੀ ਚੰਗੀ ਆ।
ਹਾਂ, ਦੁੱਧ ਕਿੰਨਾ ਦੱਸਿਆ ਥੱਲੇ?
ਹੂੰ। ਵੀਰੇ 7 ਕਿਲੋ ਆ ਪੱਕਾ।
7 ਕਿਲੋ।
ਕਾਹਲੀ ਪੈਂਦੀ ਥੋੜੀ ਜੀ, ਉਹ ਸੀਲ ਆ।
ਕੋਈ ਨਹੀਂ, ਕੋਈ ਨਹੀਂ। ਹਾਂ
ਤੈਨੂੰ ਪਤਾ ਡੰਗਰ ਕਾਹਲਾ ਪੈ ਹੀ ਜਾਂਦਾ ਨਵੇਂ ਥਾਂ।
ਹਾਂ, ਆ ਨਵੀਂ ਥਾਂ ਤੇ ਆਇਆ ਪਸ਼ੂ, ਮਾੜਾ ਮੋਟਾ ਤਾਂ ਤੈਨੂੰ ਪਤਾ ਕਰਦਾ ਹੀ ਆ।
ਅੱਜ ਹੀ ਆਈ ਕੱਲ, ਮਤਲਬ ਆਪਾਂ ਚੋ ਕੇ ਅੱਜ ਹੀ।
ਦੋਵੇਂ ਡੰਗ 7 ਕਿਲੋ ਦੁੱਧ।
ਹਾਂਜੀ ਹਾਂਜੀ ਵੀਰੇ।
ਲਓ ਦੋਸਤੋ, ਦੋਵਾਂ ਡੰਗਾਂ ਦਾ 7 ਕਿਲੋ ਦੁੱਧ ਆ,
ਵਿਖਾਵਾ ਇਹ 8 ਕਿਲੋ ਦਾ, ਪਰ 7 ਹੋਊ ਪੱਕਾ।
ਠੀਕ ਆ ਜੀ। ਤੇ ਚਵਾਈ ਚੁਈ ਚੌਂ ਥਾਨਾਂ ਦੀ ਕੋਈ ਘੱਟ ਵੱਧ ਨਹੀਂ ਧਾਰਾਂ ਕੋਈ?
ਐਨ ਪੂਰ ਛਿੱਟਾ ਨਹੀਂ ਵੀਰੇ, ਕੋਈ ਨਹੀਂ ਐ, ਮਤਲਬ ਥਣ ਮਦਾ ਨਿੱਕਾ ਰੱਖਦੀ, ਇਧਰ ਕਬਹਿਣੀ ਵਾਲਾ ਦੁੱਧ ਬਰੋਬਰ ਉਤਾਰਦਾ ਹੋਣਾ ਫਰਕ ਹੋਊ।
ਇੱਕ ਬਹਿਣੀ ਦਾ ਮਗਰਲਾ ਹੈ, ਉਲਟ ਬਹਿਣੀ ਵਾਲਾ, ਠੀਕ ਹੈ।
ਹਾਂ ਹਾਂ, ਸਾਹਮਣੇ ਜਿਹੜਾ ਕੋਹ ਸਾਹਮਣੇ ਵੀਰੇ ਨਾ।
ਬਿਲਕੁਲ, ਜੋ ਦੋਸਤੋ ਚੀਜ਼ ਸਾਹਮਣੇ ਦੀਂਦੀ ਆ, ਉਹ ਤੁਹਾਡੇ ਬਿਲਕੁਲ ਸਾਹਮਣੇ ਆ, ਤੇ ਕਿਸੇ ਪਾਸਿਓਂ ਵੀ ਧਾਰਾਂ ਦਾ ਫਰਕ ਨਹੀਂ ਹੈਗਾ ਗਾ।
ਹਾਂ, ਦੁੱਧ ਇੱਕ ਧਾਰ ਦਾ ਵੀ ਨਹੀਂ ਫਰਕ, ਧਾਰ ਦਾ ਵੀ ਨਾ ਫਰਕ ਹੋਊਗਾ। ਹੂੰ।
ਮੈਂ ਤਾਂ ਹੀ ਦੋਸਤੋ ਪਹਿਲਾਂ ਪੁੱਛ ਲਿਆ ਵੀ ਕੋਈ 2 4 5 ਧਾਰਾਂ ਦਾ ਵੀ ਫਰਕ ਹੋਵੇ ਤਾਂ ਉਹ ਵੀ ਆਪਾਂ ਦੱਸ ਦਈਏ, ਕਿਉਂ ਕਿਸੇ ਵੀਰ ਨੇ ਸੌਦਾ ਕਰਨਾ ਤਾਂ ਖਰਾਬ ਨਾ ਹੋਈਏ ਆਪਾਂ ਏਡੀ ਦੂਰੋਂ ਆ ਕੇ।
ਹਾਂਜੀ ਹਾਂਜੀ ਵੀਰੇ।
ਤੇ ਕੋਈ ਗੱਲ ਨਹੀਂ, ਕਰ ਲਓ, ਸੰਭਾਲ ਲਿਓ ਜੀ ਮਾੜੇ ਜੀ, ਥੋੜਾ ਡਰਦਾ ਪਸ਼ੂ।
ਹੂੰ। ਨਵੇਂ ਥਾਂ ਤੇ ਤੈਨੂੰ ਪਤਾ ਡੰਗਰ ਆ ਕੇ ਡਰੀ ਜਾਂਦਾ।
ਤੇ ਬਾਕੀ ਅਮਰਤ ਸੂਏ ਦੂਜੇ 'ਚ ਹੀ ਹੋਊਗੀ, ਹੈ ਨਾ?
ਹਾਂਜੀ, ਦੂਜੇ ਦੂਜੇ ਵੀਰੇ, ਪ੍ਰਿੰਟ ਸੋਹਣਾ ਵੱਛੀ ਦਾ।
ਲਓ ਜੀ, ਹਾਂ ਲਓ ਵੀ ਭਰਾਵੋ, ਤੋਕੜ ਵਹਿੜ ਆ ਇਹ ਵੀਰ ਅਮਰਤ ਦੇ ਕੋਲ, ਹਜੇ ਬਣੀ ਨਹੀਂ ਗੀ, ਨਵੀਂ ਆਸ ਨਹੀਂ ਹੋਈ, ਨਵੇਂ ਦੁੱਧ ਨਹੀਂ ਰਲੀ ਗੀ।
ਹਾਂ। ਹੂੰ।
ਫਿਲਹਾਲ ਕੋਈ ਡੇਢ ਕੁ ਮਹੀਨੇ ਦੀ ਸੂਈ ਮੰਨ ਕੇ ਵੀ ਤੁਸੀਂ ਸੌਦਾ ਕਰਦੇ ਹੋ। ਅੱਗੇ ਸਮਝਾ, ਕਿਉਂਕਿ ਬਿਨ ਬੱਚੇ ਤੋਂ ਆ, ਠੀਕ ਆ। ਅੱਗੇ ਸਮਝਾ ਕਿਸੇ ਵੀਰ ਦੀ ਆਪਦੇ ਹਿਸਾਬ ਨਾਲ ਵੀ ਐਸਟੀਮੇਟ ਤੁਸੀਂ ਲਗਾ ਸਕਦੇ ਜੇ, ਪਰ ਜਿਹੜਾ ਹੁਣ 7 ਕਿਲੋ ਦੁੱਧ ਆਈਡੀਆ ਇਹਦੇ ਥੱਲੇ ਹੁਣ ਹੈਗਾ, ਉਹ ਦੋ ਡੰਗ ਤੁਸੀਂ ਚੋ ਕੇ ਆਪਦੀ ਵੈਰੀਫਾਈ ਕਰ ਲਿਓ।
ਹਾਂਜੀ।
ਠੀਕ ਆ ਜੀ।
ਹਾਂਜੀ।
ਅੱਛਾ, ਕੀ ਆ ਇਹਦਾ ਅੰਮ੍ਰਿਤ ਤੋਕੜ ਦਾ ਕੀ ਕਰਦੇ ਆ ਮੁੱਲ?
ਮੁੱਲ ਤੇ ਵੀਰੇ 18,000 ਆ, 16 ਦੀ ਦੇਣੀ ਆ ਆਪਾਂ, ਛੋਟ ਛੱਪਾ ਹੀ ਕਰਨਾ ਚ।
16 ਦੀ ਹਾਂ ਨਾ ਹੀ ਆ।
ਹਾਂ, ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂ, ਬਿਲਕੁਲ ਜਾਇਜ਼ ਜਿਹਾ ਕੀਤਾ ਮੁੱਲ।
ਠੀਕ ਆ ਜੀ।
ਤੁਹਾਨੂੰ ਪਤਾ ਵੀਰੇ।
ਠੀਕ ਆ। ਲਓ ਜੀ, 16,000 ਦੋਸਤੋ ਹਾਂ ਨਾ ਜਿਹੜਾ 16,000 ਆ, 18,000 ਡਿਮਾਂਡ ਆ, 16,000 ਹਾਂ ਨਾ ਲੈਣ ਦੇਣਾ। ਤੇ 7 ਕਿਲੋ ਨੈਟ ਆਪਾਂ ਚਵਾ ਦਾਂਗੇ।
ਹਾਂਜੀ ਹਾਂਜੀ ਵੀਰੇ, ਦੋ ਟਾਈਮ।
7 ਦਾ ਕੋਈ 5 6 5 4 ਤੇ ਨਹੀਂ ਨਿਕਲਦਾ।
ਨਹੀਂ ਨਹੀਂ ਵੀਰੇ, ਜਿਹੜਾ ਇੱਥੇ ਚੋ ਕੇ ਖੜੂਗਾ ਉਹਦੇ ਸਾਥ ਹੀ ਖੜੂਗਾ ਨਾ।
ਠੀਕ ਆ ਜੀ।
ਹਾਂਜੀ।
ਲਓ ਜੀ, 7 ਕਿਲੋ ਦੋਸਤੋ ਦੁੱਧ ਤੇ 16,000 ਲੈਣ ਦੇਣਾ। ਕੋਈ ਵੀਰ ਆਵੇ ਆਪਦੀ ਭਰਾ ਕੇ ਤਸੱਲੀ ਕਰ ਸਕਦਾ।
ਹੂੰ ਹੂੰ।
ਤੇ ਇਹ ਨਗ ਸੀ ਅੱਜ ਬਾਈ ਅੰਮ੍ਰਿਤ ਦੇ ਕੋਲੇ 3।
ਹਾਂਜੀ ਹਾਂਜੀ।
ਇੱਕ ਦੋਸਤੋ ਝੋਟੀ ਦਿਖਾਤੀ ਆ, ਦੂਜਾ ਸੂਆ ਵੀਰ ਕਹਿੰਦਾ ਸੀ ਵੀ ਇਹ ਸੂਣੀ ਆ। ਹਫਤਾ ਕਹਿੰਦਾ, ਆਪਾਂ ਸਮਾਂ ਤੁਹਾਨੂੰ ਦੱਸਤਾ। ਤੇ ਨਿਸ਼ਾਨਾ ਨਿਸ਼ੂਨਾ ਦੇ ਵਿੱਚ ਵੀ ਤੁਹਾਨੂੰ ਪੂਰੀ ਜਿਹੜੀ ਡਿਟੇਲ ਆਪਾਂ ਦੇ ਦਿੱਤੀ ਆ, ਠੀਕ ਆ ਜੀ। ਤੇ ਜਿਹੜੇ ਵੀਰ ਨੂੰ ਫੱਬੂਗੀ ਤੁਸੀਂ ਜ਼ਰੂਰ ਸੌਦਾ ਕਰ ਲਿਓ, ਠੀਕ ਆ।
ਸਾਰੀਆਂ ਨਿਸ਼ਾਨੀਆਂ ਹਿਸਾਬ ਨਾਲ ਪੂਰੀਆਂ। ਐਨ ਸਾਰੀਆਂ ਨਿਸ਼ਾਨੀਆਂ ਆਉਂਦੀਆਂ ਪੂਰੀਆਂ।
ਬਿਲਕੁਲ।
ਥਣ ਚਿੱਟੇ ਆ ਗਏ, ਵੇਖ ਲਓ ਕਿੱਡੇ ਸੋਹਣੇ ਲੈ। ਪੂਰੇ ਰੁਕ ਰੁਕ ਦਾ ਥਣ, ਇਹ ਨਹੀਂ ਨਿੱਕਾ।
ਆ ਲਓ। ਠੀਕ ਆ। ਤੇ ਮੱਝ ਦਾ ਵੀ ਤੁਸੀਂ ਦੱਸ ਹੀ ਦਿੱਤਾ ਰੇਟ ਆਪਾਂ ਨੂੰ।
ਹਾਂਜੀ ਹਾਂਜੀ।
ਤੇ ਬੋਲ ਦਈਏ ਨੰਬਰ?
ਵੀਰੇ ਆਪਣਾ 8146450629, 8728024629।
ਹੋਰ ਕੋਈ ਗੱਲਬਾਤ ਨਵੀਂ ਤਾਜੀ?
ਬਸ ਵੀਰੇ, ਕੋਈ ਵੀ ਦੋ ਟਾਈਮ ਦੀ ਅੱਜ ਤਸੱਲੀ ਕਰਕੇ ਖੜੇ ਆ ਨਾ, ਜੇ ਆਪਾਂ ਗਰੰਟੀ ਤੇ ਘੱਲਾਂਗੇ, ਫੁੱਲ ਗਰੰਟੀ ਹੋਊ ਆਪਣੀ।
ਹਾਂ ਹਾਂ। ਠੀਕ ਆ।
ਹਾਂਜੀ।
ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।